ਸੋ ਮਹਾਰਾਜ ਦੇ ਅੱਜ ਵੀ ਜਿਹੜੀਆਂ ਸੰਗਤਾਂ ਇਹ ਬਚਨ ਪਾਲਦੀਆਂ ਨੇ, ਨਿਤਨੇਮ ਪੱਕਾ, ਆਪਣੇ ਪਰਿਵਾਰ ਨੂੰ ਊੜਾ ਤੇ ਜੂੜਾ, ਪੰਗਤ ਤੇ ਸੰਗਤ, ਬਾਣੀ ਤੇ ਬਾਣਾ, ਸੇਵਾ ਤੇ ਸਿਮਰਨ, ਸਾਡੀ ਫਸਲ ਤੇ ਨਸਲ, ਇਹਦਾ ਖਿਆਲ ਰੱਖੀਏ। ਅੱਜ ਵੀ ਬਾਪੂ ਡੱਲੇਵਾਲ ਸਾਹਿਬ ਆਖਰੀ ਸਾਹਾਂ ਤੇ ਪਏ ਐ। 700 ਤੋਂ ਵੱਧ ਅੱਗੇ ਕਿਸਾਨ ਚਲੇ ਗਿਆ ਏ। ਕਿਸੇ ਦੇ ਸਿਰ ਤੇ ਕੋਈ ਜੂੰ ਨਹੀਂ ਅਸਰ ਕਰਦੀ, ਭਾਵੇਂ ਪ੍ਰਸ਼ਾਦਾ ਪੰਜਾਬ ਹੀ ਦੇ ਰਿਹਾ, ਰੋਟੀ ਇਹੋ ਹੀ ਖਾ ਰਹੇ ਆ। ਪਤਾ ਨਹੀਂ ਕਿਹੜੇ ਪੱਥਰ ਦਿਲ ਹੋ ਗਏ ਨੇ। ਇਹਨੂੰ ਕਹਿੰਦੇ ਲੂਣ ਖਾਏ ਕਰੇ ਹਰਾਮ ਖੋਰੀ, ਜਾਏ ਵਿਸ਼ੂ ਕੀ ਵਾੜੀ ਜੀਓ। ਮਹਾਰਾਜ ਕਹਿੰਦੇ ਨਾਲੇ ਖਾਨੇ ਪੰਜਾਬ ਅੰਨਦਾਤਾ ਏ ਤੇ ਨਾਲੇ ਫਾਂਸੀ ਦਿੰਨੇ ਆ, ਤਰਸ ਕਰੋ। ਇਹ ਵੀ ਅਰਦਾਸ ਕਰਿਓ ਮਹਾਰਾਜ, ਸਾਡਾ ਫੈਸਲਾ ਅਟਲ। ਅੱਗੇ ਵੀ ਬਾਬੇ ਤੇ ਬਾਬਰਕਿਆਂ ਦੀਆਂ ਕਈ ਹੋਈਆਂ ਝੜਪਾਂ, ਪਰ ਬਾਬੇ ਕੀ ਜਿੱਤ ਹੋਈ ਹੈ। ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।